ਸਵਾਗਤ ਹੈ ਕਿਸਾਨ ਵੀਰੋ ਆਪਣੇ ਚੈਨਲ Maan dairy farm ਤੇ। ਅੱਜ ਦੀ ਵੀਡੀਓ ਬਈ ਆਪਾਂ ਤੁਹਾਡੇ ਲਈ ਬੱਕਰੀਆਂ ਦੀ ਲੈ ਕੇ ਆਏ ਆ। ਬਾਈ ਕੋਲੇ ਘਰੇ ਰੱਖਣ ਵਾਲੀਆਂ ਬੱਕਰੀਆਂ ਸੀਗੀਆਂ, ਦੇਸੀ ਬੱਕਰੀਆਂ ਨੇ। ਜੇ ਕਿਸੇ ਵੀਰ ਨੂੰ ਪਸੰਦ ਆਉਂਦੀਆਂ ਤਾਂ ਪਿੰਡ ਰਾਮਨਵਾਸ, ਜ਼ਿਲ੍ਹਾ ਬਠਿੰਡਾ, ਤਹਿਸੀਲ ਬਾਲਿਆਂ ਵਾਲੀ ਪੈ ਜਾਂਦੀ ਆ। ਆਪਾਂ ਬਾਕੀ ਗੱਲ ਬਾਈ ਨਾਲ ਕਰਾ ਦੇਣੇ ਆ। ਹਾਂ ਵੀ ਬਾਈ, ਦੱਸ ਕੀ ਕੁਛ ਨੇ ਬਈ ਇਹ?
ਇਹ ਪੰਜ ਬੱਕਰੀਆਂ, ਚਾਰ ਪੱਠਾਂ ਤੇ ਪੰਜ ਬੱਕਰੇ, ਤੇ ਦੋ ਬੱਕਰੀਆਂ ਵਿੱਚੋਂ ਸੂਈਆਂ।
ਪੰਜ ਬੱਕਰੀਆਂ ਨੇ, ਚਾਰ ਪੱਠਾਂ ਪੰਜ ਬੱਕਰੇ ਨੇ ਦੋ ਬੱਕਰੀਆਂ ਸੂਈਆਂ ਵੀਆਂ ਬਈ।
ਆਹ ਬੱਚਾ ਵਿੱਚ ਖੁੱਡੇ ਚ ਮੇਮਣੇ।
ਜੇ ਕਿਸੇ ਵੀ ਵੀਰ ਨੂੰ ਪਸੰਦ ਆਉਂਦੀਆਂ ਨਾ ਤਾਂ ਆਪਾਂ ਨੰਬਰ ਬਾਈ ਦਾ ਵੀਡੀਓ 'ਚ ਚਲਾ ਦਾਂਗੇ, ਕਰ ਲਿਓ ਸੰਪਰਕ। ਪਿੰਡ ਰਾਮਨਵਾਸ ਆ, ਤਹਿਸੀਲ ਵਾਲੇ ਵਾਲੀ, ਜ਼ਿਲ੍ਹਾ ਬਠਿੰਡਾ। ਨੰਬਰ ਬੋਲ ਦੇ ਬਾਈ।
ਨੰਬਰ ਬਿੱਟੂ ਦੱਸ।
ਇਕਾਨਵੇਂ ਸੱਤ ਨੜਿਨਵੇਂ
ਸਤਾਨਵੇਂ ਸੱਤ ਸੌ ਨੜਿਨਵੇਂ ਪੰਤਾਲੀ ਤਿੰਨ ਸੌ ਅਠਾਈ।
ਪੰਤਾਲੀ ਤਿੰਨ ਸੌ ਅਠਾਈ।
ਕਰ ਲਿਓ ਸੰਪਰਕ ਬਾਈ ਜੇ ਕਿਸੇ ਵੀਰ ਨੂੰ ਪਸੰਦ ਆਉਂਦੀਆਂ ਤਾਂ। ਦੇਸੀ ਬੱਕਰੀਆਂ ਬਹੁਤ ਵਧੀਆ ਟੌਪ ਕੁਆਲਿਟੀ ਦੀਆਂ ਬਾਈ। ਸਾਰੀਆਂ ਦਾ ਰੇਟ ਦੱਸ ਕੀ ਹੈਗਾ ਜੇ ਇਕੱਠਾ ਕਿਸੇ ਵੀਰ ਨੇ ਇਕੱਠੇ ਦਾ ਸੌਦਾ ਕਰਨਾ ਹੋਵੇ?
ਸਾਰਿਆਂ ਇਕੱਠਾ ਕਰਨਾ ਢਾਈ ਲੱਖ ਦੇ ਦੇ ਸਾਰੇ।
ਸਾਰੀਆਂ ਦਾ ਢਾਈ ਲੱਖ ਆ ਬਈ ਰੇਟ ਆ ਸਾਰੀਆਂ ਦਾ। ਜੇ ਕਿਸੇ ਵੀ ਵੀਰ ਨੂੰ ਪਸੰਦ ਆਉਂਦੀਆਂ ਤਾਂ ਕਰ ਲਿਓ ਸੰਪਰਕ। ਇੱਕ ਵਾਰੀ ਹੋਰ ਦੱਸ ਦੇ ਬਾਈ ਕੀ ਕੁਛ ਹੈ ਸਾਰਾ ਕੁਛ ਮਾਲ।
ਵੀ ਨਾਗਾ, ਨਾਗਾ ਛੇ ਬੱਕਰੀਆਂ, ਚਾਰ ਪੱਠਾਂ ਤੇ ਪੰਜ ਬੱਕਰੇ, ਤੇ ਦੂਜੀਆਂ ਉਹ ਸੂਈਆਂ ਤੈਨੂੰ ਪਤਾ ਹੀ
ਹਾਂ, ਨਾਗ ਕਿੰਨੇ ਨੇ? ਛੇ ਬੱਕਰੀਆਂ ਨੇ, ਚਾਰ ਪੱਠਾਂ ਪੰਜ ਬੱਕਰੇ ਨੇ ਬਈ। ਦੋ ਬੱਚੇ ਸੂਏ ਬਈ, ਇੱਕ ਬੱਕਰੀ
ਨਾ, ਦੋ ਬੱਕਰੀਆਂ ਸੂਈਆਂ, ਇੱਕ ਦੇ ਇਹ ਦੋ ਆ, ਇੱਕ ਦੇ ਇੱਕ ਆ।
ਦੋ ਬੱਕਰੀਆਂ ਸੂਈਆਂ ਵੀਆਂ ਬਈ। ਕਰ ਲਿਓ ਸੰਪਰਕ ਬਈ।